ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਪੀੜੀ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਜਣਾ ਕੀਤੀ ਉਥੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਹੁਕਮਨਾਮੇ ਜਾਰੀ ਕੀਤੇ ਸਨ ਕਿ ਜਿਹੜੀਆਂ ਸੰਗਤਾਂ ਵਧੀਆ ਨਸਲ ਦੇ ਘੋੜੇ ਨੌਜਵਾਨ ਬੱਚੇ ਔਰ ਇਸੇ ਤਰ੍ਹਾਂ ਵਧੀਆ ਸ਼ਾਹਤਰ ਸਾਨੂੰ ਭੇਟਾ ਕਰਨ ਗਿਆ ਉਹਨਾਂ ਦੇ ਉੱਤੇ ਸਾਡੀ ਬਧੇਰੇ ਜ਼ਿਆਦਾ ਖੁਸ਼ੀ ਹੋਵੇਗੀ ਸੋ ਸਤਗੁਰਾਂ ਦਾ ਹੁਕਮ ਮੰਨ ਕੇ ਸੋ ਬਹੁਤ ਸਾਰੇ ਨੌਜਵਾਨ ਇਸੇ ਤਰ੍ਹਾਂ ਘੋੜੇ ਤੇ ਇਸੇ ਤਰ੍ਹਾਂ ਸ਼ਾਹਤਰ ਪੀਛਾ ਭੇਟਾ ਹੋਣ ਲੱਗੇ ਔਰ ਛੇਵੇਂ ਪਾਤਸ਼ਾਹ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਸਿੰਘਾਂ ਦੇ ਆਪਸ ਵਿੱਚ ਦੋ ਛੋਟੇ ਛੋਟੇ ਜਥੇ ਬਣਾ ਕੇ ਆਪਸ ਵਿੱਚ ਉਹਨਾਂ ਨੂੰ ਜੁੱਧ ਕਲਾ ਦਾ ਅਭਿਆਸ ਕਰਾਇਆ ਕਰਦੇ ਸਨ ਸ਼ਾਸਤਰ ਵਿੱਦਿਆ ਸਿਖਾਈ ਜਾਂਦੀ ਸੀ ਕਿ ਕਿਵੇਂ ਦੁਸ਼ਮਣ ਜੇ ਚੜ ਕੇ ਆਵੇ ਉਹਦਾ ਕਿਵੇਂ ਜਵਾਬ ਦੇਣਾ ਹੈ ਸੋ ਸੱਚੇ ਪਾਤਸ਼ਾਹ ਨੇ ਜੋ ਰਾਜਪੇ ਦੀ ਪ੍ਰਥਾ ਚਲਾਈ ਹੈ ਉਹ ਵੀ ਸ੍ਰੀ ਅਕਾਲ ਪੁਰਖ ਸਾਹਿਬ ਦੇ ਸਨਮੁਖ ਕਲਨੀ ਜੀ ਦੇ ਆਪ ਕਿਰਪਾ ਕਰਕੇ ਚਲਾਈ ਹੈ ਅੱਜ ਖਾਲਸਾ ਗੱਤਕਾ ਫੈਡਰੇਸ਼ਨ ਦੇ ਸਮੂਹ ਅਧਿਦਾਸ ਸਹਿਬਾਨ ਜਿਨ੍ਹਾਂ ਨੇ ਮੇਰੀ ਪੀੜੀ ਦਾ ਪਾਵਨ ਪਵਿੱਤਰ ਦਿਹਾੜਾ ਮਨਾਉਣ ਵਾਸਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਹਰਿਆਣਾ ਵਿੱਚ ਦਿੱਲੀ ਵਿੱਚ ਨਾਗਪੁਰ ਜੰਮੂ ਤੇ ਹੋਰ ਸਾਰੀਆਂ ਸਟੇਟਾਂ ਦੇ ਵਿੱਚ ਸਾਰੇ ਜਿੰਨੇ ਵੀ ਗੱਤਕੇ ਦੇ ਖਿਡਾਰੀ ਹਨ ਉਹ ਸਾਰੇ ਹੀ ਰਲ ਕੇ ਮੀਰੀ ਪੀਰੀ ਦਿਵਸ ਮਨਾ ਰਹੇ ਹਨ ਬਹੁਤ ਚੰਗੀ ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਗੁਰੂ ਮਹਾਰਾਜ ਕਿਰਪਾ ਕਰਨ ਇਹ ਸਾਨੂੰ ਮੀਰੀ ਪੀਰੀ ਦਾ ਪਾਵਨ ਪਵਿੱਤਰ ਦਿਹਾੜਾ ਵੱਡੇ ਪੱਧਰ ਦੇ ਉੱਤੇ ਮਨਾਉਣਾ ਚਾਹੀਦਾ ਹੈ ਪਿਛਲੇ ਸਮਿਆਂ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪਾਵਨ ਪਵਿੱਤਰ ਹੁਕਮਨਾਮੇ ਜਾਰੀ ਹੋਏ ਸਨ ਜਿਨ੍ਹਾਂ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਆਦੇਸ਼ ਜਾਰੀ ਕੀਤੇ ਗਏ ਸਨ ਕਿ ਮੀਰੀ ਪੀਰੀ ਦੇ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਜੋ ਗੱਤਕਾ ਦਿਵਸ ਮਨਾਇਆ ਜਾਵੇ ਇਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਜਾਰੀ ਹੋਏ ਸਨ ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੀਆਂ ਸੰਗਤਾਂ ਜਿੰਨੇ ਵੀ ਦੇਸ਼ਾਂ ਔਰ ਵਿਦੇਸ਼ਾਂ ਦੇ ਵਿੱਚ ਗੱਟਕੇ ਦੇ ਖਿਡਾਰੀ ਹਨ ਉਹ ਮੀਰੀ ਪੀਰੀ ਦਿਵਸ ਵਾਲੇ ਦਿਨ ਗਤਕਾ ਦਿਵਸ ਸਾਰੇ ਮਨਾਉਂਦੇ ਨੇ ਸੋ ਇਸ ਕਰਕੇ ਖਾਲਸਾ ਗਤਕਾ ਫੈਡਰੇਸ਼ਨ ਨੇ ਪਿਛਲੇ ਸਮੇਂ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਬੇਨਤੀ ਕੀਤੀ ਸੀ ਵਿਅਕਤੀ ਬੇਨਤੀ ਦਿੱਤੀ ਸੀ ਕਿ ਸਾਰੀਆਂ ਹੀ ਗਤਕਾ ਫੈਡਰੇਸ਼ਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਬੀੜੀਪੀੜੀ ਦਿਵਸ ਤੇ ਬੁਲਾ ਕੇ ਸਾਰਿਆਂ ਦੇ ਕੋਲੋਂ ਸਾਂਝੇ ਤੌਰ ਤੇ ਗਤਕੇ ਦਾ ਪ੍ਰਦਰਸ਼ਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਜਾਂ ਘੰਟਾ ਘਰ ਚੌਕ ਦੇ ਸਨਮੁਖ ਕਰਵਾਇਆ ਜਾਵੇ ਪਿਛਲੇ ਸਮਿਆਂ ਦੇ ਵਿੱਚ ਹੁੰਦਾ ਵੀ ਰਿਹਾ ਹੈ ਸੋ ਇਸ ਵਾਰ ਵੀ ਅਸੀਂ ਬੇਨਤੀ ਕਰਦੇ ਆ ਕਿ ਮੇਰੀ ਪੀਰੀ ਦਿਵਸ ਸਾਨੂੰ ਸਾਰਿਆਂ ਨੂੰ ਵੱਡੇ ਪੱਧਰ ਤੇ ਮਨਾਣਾ ਚਾਹੀਦਾ ਹੈ ਸੋ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਹੈ ਕਿ ਉਹ ਵੱਡੇ ਪੱਧਰ ਦੇ ਉੱਤੇ ਮੇਰੀ ਪੀਰੀ ਦਿਵਸ ਮਨਾ ਕੇ ਜਿੰਨੇ ਵੀ ਪੰਜਾਬ ਦੇ ਵਿੱਚ ਗੱਤਕਿਆਂ ਦੇ ਅਖਾੜੇ ਹਨ ਜਿੰਨੀਆਂ ਗੱਤਕੇ ਦੀਆਂ ਫੈਡਰੇਸ਼ਨਾਂ ਹਨ ਸਾਰਿਆਂ ਨੂੰ ਸੰਜ ਕੇ ਖਾਂਝੇਕਾਰ ਦੇ ਉੱਤੇ ਸਾਰਿਆਂ ਦਾ ਪ੍ਰਦਰਸ਼ਨ ਮੀਰੀ ਪੀਰੀ ਦੇ ਦਿਵਸ ਤੇ ਕੀਤਾ ਜਾਣਾ ਚਾਹੀਦਾ ਹੈ ਸੋ ਖਾਲਸਾ ਗੱਤਕਾ ਫੈਡਰੇਸ਼ਨ ਦੇ ਜਿੰਨੇ ਵੀ ਅਹੁਦੇਦਾਰ ਹਨ ਔਰ ਜਿੰਨੇ ਵੀ ਸਾਡੇ ਅਖਾੜੇ ਹਨ ਸਾਰੇ ਪੰਜਾਬ ਹਰਿਆਣਾ ਅਤੇ ਹੋਰ ਸਟੇਟਾਂ ਦੇ ਵਿੱਚ ਦਿੱਲੀ ਨਾਗਪੁਰ ਜੰਮੂ ਅਤੇ ਸਾਰੇ ਪੰਜਾਬ ਦੇ ਵਿੱਚ ਸਾਰੇ ਜਾਣੇ ਆਪਣੇ ਤੌਰ ਦੇ ਉੱਤੇ ਗੱਤਕਾ ਦਿਵਸ ਮਨਾ ਰਹੇ ਹਨ ਮੀਰੀ ਪੀਰੀ ਦੇ ਦਿਸ ਵਾਲੇ ਦਿਨ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਮਹਾਰਾਜ ਕਿਰਪਾ ਕਰਨ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੇ ਰਲ ਕੇ ਮੀਰੀ ਪੀਰੀ ਦਿਵਸ ਦੇ ਉੱਤੇ ਗੱਤਕਾ ਦਿਵਸ ਵੱਡੇ ਪੱਧਰ ਤੇ ਸਾਰੇ ਜਾਨੇ ਮਨਾਈਏ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ